ਅਜਿਹੇ ਤਿੰਨ ਤੋਂ ਚਾਰ ਕੇਸ ਦੇਖੇ ਨੇ। ਗਾਂ ਦੇ ਵੱਲੋਂ ਜਿਸ ਵੱਛੀ ਨੂੰ ਜਨਮ ਦਿੱਤਾ ਗਿਆ, ਉਸ ਦੇ ਦੋ ਸਿਰ ਨੇ, ਇੱਕ ਧੜ ਹੈ, ਚਾਰ ਅੱਖਾਂ ਨੇ, ਦੋ ਨੱਕ ਨੇ ਤੇ ਦੋ ਕੰਨ। ਕੁਦਰਤ ਜਾਂ ਫਿਰ ਕਰਿਸ਼ਮਾ। ਦੱਸ ਦਈਏ ਕਿ ਇੱਕ ਗਾਂ ਨੇ ਇੱਕ ਗਊਸ਼ਾਲਾ ਦੇ ਵਿੱਚ ਦੋ ਸਿਰ ਵਾਲੀ ਵੱਛੀ ਨੂੰ ਜਨਮ ਦਿੱਤਾ। ਪੁੱਚੋ ਮੰਡੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਬਠਿੰਡਾ ਦੇ ਪੁੱਚੋ ਮੰਡੀ ਦੇ ਵਿੱਚ ਇੱਕ ਗਊਸ਼ਾਲਾ ਦੇ ਅੰਦਰ ਇੱਕ ਗਾਂ ਨੇ ਅਜਿਹੀ ਅਦਭੁਤ ਵੱਛੀ ਨੂੰ ਜਨਮ ਦਿੱਤਾ, ਜਿਸ ਨੂੰ ਦੇਖਣ ਵਾਸਤੇ ਦੂਰ ਦਰਾਡੇ ਤੋਂ ਲੋਕ ਆ ਰਹੇ ਨੇ। ਸਿਰਫ ਦੇਖਣ ਦੇ ਲਈ ਹੀ ਨਹੀਂ, ਮੱਥਾ ਟੇਕਣ ਦੇ ਲਈ ਔਰ ਪੈਸੇ ਵੀ ਚੜਾਏ ਜਾ ਰਹੇ ਨੇ। ਇਸ ਬਾਬਤ ਜਦੋਂ ਵੈਟਰਨਰੀ ਡਾਕਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਵਿਸ ਦੇ ਦੌਰਾਨ ਉਹਨਾਂ ਨੇ ਅਜਿਹੇ ਤਿੰਨ ਤੋਂ ਚਾਰ ਕੇਸ ਦੇਖੇ ਨੇ। ਗਾਂ ਦੇ ਵੱਲੋਂ ਜਿਸ ਵੱਛੀ ਨੂੰ ਜਨਮ ਦਿੱਤਾ ਗਿਆ, ਉਸ ਦੇ ਦੋ ਸਿਰ ਨੇ, ਇੱਕ ਧੜ ਹੈ, ਚਾਰ ਅੱਖਾਂ ਨੇ, ਦੋ ਨੱਕ ਨੇ ਤੇ ਦੋ ਕੰਨ ਨੇ। ਅਦਭੁਤ ਵੱਛੀ ਨੂੰ ਦੇਖਣ ਦੇ ਲਈ ਦੂਰ ਦਰਾਡੇ ਤੋਂ ਲੋਕ ਪਹੁੰਚ ਰਹੇ ਨੇ। ਦੱਸ ਦਈਏ ਕਿ ਇਸ ਬਾਬਤ ਜਦੋਂ ਗਊਸ਼ਾਲਾ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਭਾਗ ਖੁੱਲ ਗਏ।
ਇੱਕ ਮਿੰਟ ਜੀ, ਕੀ ਨਾਮ ਕੀ ਤੁਹਾਡਾ ਜੀ?
ਪਿਆਰੋ ਆ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਟੇਸ਼ਨ ਵਾਸਤੇ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜੋ ਬੱਚੀ ਨੇ ਇੱਕ ਜਨਮ ਲਿਆ ਹੈਗਾ ਤੇ ਤੁਸੀਂ ਆਏ ਹੋ ਦੇਖਣ?
ਅਸੀਂ ਆਏ ਹਾਂ ਦੇਖਣ ਵੀ ਦੇਖੋ ਵੀ ਕੀ ਸਤਯੁਗ ਆ ਕਿ ਕਲਯੁਗ ਆ, ਵੀ ਕੀ ਬਣ ਕੇ ਆਇਆ ਦੇਵਤਾ ਕਿ ਕੀ ਆ, ਵੀ ਐ ਚੰਬਾ ਵੀ ਲੋਕ ਤੋਂ ਸੁਣੀ ਤਾਂ ਅਸੀਂ ਦੇਖਣ ਆਏ ਹਾਂ। ਹਾਂ ਵੀ ਬਸ।
ਤੇ ਨਤਮਸਤਕ ਹੋਣ ਵਾਲੀ ਤੁਹਾਨੂੰ ਲੱਗਦੀ ਹੈ ਕਿ ਵੀ ਮੱਥਾ ਟੇਕ ਰਹੇ ਨੇ ਕਈ ਲੋਕ ਤੇ ਕਈ ਲੋਕ ਇੱਥੋਂ ਕਰਿਸ਼ਮਾ।
ਕਈ ਲੋਕ ਮੱਥਾ ਟੇਕ ਰਹੇ ਨੇ, ਅਸੀਂ ਵੀ ਮੱਥਾ ਟੇਕਣ ਹੀ ਆਏ ਆ ਵੀ ਦੇਖੋ ਵੀ ਪ੍ਰਮਾਤਮਾ ਸਤਬੁੱਧੀ ਦੇਵੇ ਹਰ ਇੱਕ ਨੂੰ ਤੇ ਐਸਾ ਨਾ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੇਖਿਆ ਇਦਾਂ ਦਾ?
ਨਹੀਂ ਜੀ, ਨਹੀਂ ਨਹੀਂ ਦੇਖਿਆ, ਨਹੀਂ ਦੇਖਿਆ।
ਪਹਿਲਾਂ ਕਦੇ? ਸਰ, ਕੀ ਕੀ ਨਾਮ ਕੀ ਤੁਹਾਡਾ?
अ, शिवम शुक्ला, भारतमाला परियोजना लाइजनिंग मैनेजर।
ਕੀ ਕਹਿਣਾ ਚਾਹੋਗੇ ਇਸ ਕਰਿਸ਼ਮੇ ਨੂੰ ਲੈ ਕੇ?
अ, अद्भुत है माँ अ, गौ माता का ये चमत्कार है, देखने को मिल रहा है यहाँ बठिंडा पंजाब में, बुच्चो बुच्चो क्षेत्र में। और ऐसा दृश्य बहुत कम ही देखने को मिलता है। और अ, हम लोग यूपी से बिलोंग करते हैं, यूपी प्रयागराज से। ऐसा पहली बार हमने ये चमत्कार देखा। माँ अ, गौ माता के ये साक्षात इनके अ, जो प्रधान जी हैं, इनके ऊपर माँ गौ माता का आशीर्वाद भी है और खाटू श्याम जी के भक्त भी हैं और अ, अद्भुत नज़ारा है।
ਕੀ ਨਾਂ ਕੀ ਸਰ?
ਮੈਂ ਦੀਪਕ ਨਾਗਪਾਲ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਇਸ ਚਮਤਕਾਰ ਨੂੰ?
ਜੀ, ਮੈਨੂੰ ਪ੍ਰਧਾਨ ਜੀ ਨੇ ਆਖਿਆ ਸੀ, ਕਹਿੰਦੇ ਅ, ਨਾਗਪਾਲ ਜੀ, ਕਹਿੰਦੇ ਆਪਣਾ ਆਪਣੇ ਦੋ ਦੋ ਮੂੰਹ ਤੇ ਦੋ ਕੰਨ, ਚਾਰ ਅੱਖਾਂ ਵਾਲੇ ਗਊ ਪੈਦਾ ਵੱਛੀ ਪੈਦਾ ਹੋਈ ਹੈ। ਦੇਖੋ ਜੀ, ਮੈਂ ਨਹੀਂ ਯਕੀਨ ਮੰਨਦਾ ਕਿਸੇ ਤੇ ਜਿੰਨਾ ਖੁਦ ਨਾ ਦੇਖਿਆ ਜਾਵੇ। ਮੈਂ ਆਇਆ, ਮੈਂ ਦੇਖਿਆ, ਮੈਂ ਤਾਂ ਕੁਦਰਤ ਕ੍ਰਿਸ਼ਨ ਭਗਵਾਨ ਨੇ ਸਾਡੀ ਮੰਡੀ ਦਾ ਮਿਹਰ ਹੀ ਕਰਤੀ ਇਹ ਕ੍ਰਿਸ਼ਨ ਭਗਵਾਨ ਦੀ ਕਿਰਪਾ ਜੀ, ਕ੍ਰਿਸ਼ਨ ਭਗਵਾਨ ਦੀ ਉਮਰ ਵਧਾਵੇ, ਸਾਡੀ ਉਮਰ ਵੀ ਲਾ ਦੇ ਸਕਦੀ ਜੀ। ਆਪਾਂ ਤਾਂ ਐਂ ਕਹਿੰਦੇ ਜੀ ਇਹ ਇੱਥੇ ਪੂਰੀ ਉਮਰ ਕੱਟ ਕੇ ਜਾਵੇ ਜੀ। ਮੈਂ ਕਹਿੰਦਾ ਮੇਰੇ ਤੁਹਾਨੂੰ ਮੈਂ ਕਾਲ ਕੀਤੀ, ਸਰ ਆਓ ਜੀ ਮਾੜਾ ਜਿਹਾ ਦੇਖੋ ਜੀ ਆ ਕੇ, ਲੋਕਾਂ ਨੂੰ ਪਤਾ ਲੱਗੇ ਭਗਵਾਨ ਹੈਗਾ ਧਰਤੀ ਤੇ, ਕੋਈ ਨਹੀਂ ਹੈਗਾ ਭਗਵਾਨ, ਸਭ ਕੁਝ ਹੈਗਾ ਜੀ ਇੱਥੇ।
ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਕੁਝ
ਨਾਮ ਸਭ ਕੁਝ ਹੈ। ਇਸੇ ਬੱਚੇ ਦਾ, ਬੱਚੀ ਦਾ, ਇਹਦੀ ਮਾਂ ਦਾ ਦੁੱਧ ਇਸੇ ਨੂੰ ਪਿਆਇਆ ਜਾਂਦਾ ਸ਼ੀਸ਼ੀ ਨਾਲ। ਹੁਣ ਸ਼ੀਸ਼ੀ ਨਾਲ ਦੇਖ ਲਓ ਜੀ, ਦੁੱਧ ਪਿਆ ਰਹੇ ਆ ਸਾਡੇ ਰਾਮਾ ਜੀ। ਦੇਖੋ ਜੀ, ਦੋਨੇ ਮੂੰਹ ਚੱਲਦੇ ਆ।
ਨਾਮ ਹੈ
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ। ਮੈਂ ਸਹਾਰਾ ਕਲੱਬ, ਸਹਾਰਾ ਗਊਸ਼ਾਲਾ ਭੁੱਚੋ ਮੰਡੀ ਦਾ ਪ੍ਰਧਾਨ ਹਾਂ ਜੀ।
ਜੀ।
ਤੇ ਇਹ ਜਿਹੜੀ ਅਦਭੁਤ ਚੀਜ਼ ਸਾਡੀ ਗਊਸ਼ਾਲਾ ਦੇ ਵਿੱਚ ਪੈਦਾ ਹੋਈ ਹੈ, ਜੋ ਗਊ ਮਾਤਾ ਛੋਟੀ ਦੋ ਮੁੱਖ ਵਾਲੀ ਪੈਦਾ ਹੋਈ ਹੈ, ਇਹਨੂੰ ਦੇਖਣ ਵਾਸਤੇ ਲੋਕ ਰਾਮਪੁਰਾ, ਬਠਿੰਡਾ, ਇੱਧਰੋਂ ਭਗਤਾ, ਸਾਰੀ ਮੰਡੀ ਤਾਂ ਸਾਡੀ ਆ ਹੀ ਰਹੀ ਹੈ ਜੀ ਲਗਾਤਾਰ।
ਸਰ, ਅ, ਕਿਵੇਂ ਆ ਰਹੇ ਨੇ, ਮੱਥਾ ਟੇਕ ਰਹੇ ਨੇ ਜਾਂ
ਉਹ ਆਸਥਾ ਨਾਲ ਮੱਥਾ ਵੀ, ਪੈਸਿਆਂ ਦਾ ਵੀ ਮੱਥਾ ਟੇਕਦੇ ਜੀ, ਨਾਲ ਤਿਲਕ ਵਗੈਰਾ ਕਰਦੇ ਆ, ਨਾਲ ਮੱਥਾ ਟੇਕ ਕੇ ਆਪਦੀ ਮਨੋਕਾਮਨਾ ਮੰਗਦੇ ਆ ਜੀ ਪੂਰੀਆਂ ਕਰਦੇ।
ਕੀ ਲੱਗਦਾ ਹੈਗਾ ਤੁਹਾਨੂੰ ਕਿ ਇਹ ਕੁਦਰਤ ਦਾ ਕਰਿਸ਼ਮਾ ਹੈ ਜਾਂ ਫਿਰ ਕੋਈ ਕੁਝ ਹੋਰ?
ਅਸੀਂ ਇਹਨੂੰ ਕੁਦਰਤ ਦਾ ਕਰਿਸ਼ਮਾ ਮੰਨਦੇ ਹਾਂ ਜੀ। ਸਾਡੀ ਗਊਸ਼ਾਲਾ ਦੇ ਭਾਗ ਖੁੱਲ ਗਏ ਇਹਦੇ ਆਉਣ ਨਾਲ।
ਤੇ ਕੀ ਅ, ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਜਿਹੜਾ ਸਾਇੰਟੀਫਿਕ ਰੀਜ਼ਨ ਤੋਂ ਵੇਖਦੇ ਆ, ਜਦੋਂ ਡਾਕਟਰ ਸਾਹਿਬ ਨੇ ਜੋ ਵਰਤਨ ਦੱਸਿਆ?
ਨਹੀਂ, ਅਸੀਂ ਆਪਦੀ ਆਪਦੀ ਧਾਰਮਿਕ ਖਿਆਲ ਨਾਲ ਦੇਖਦੇ ਹਾਂ ਵੀ ਇਹ ਸਾਡੀ ਗਊ ਗਊਸ਼ਾਲਾ 'ਚ ਕਰਿਸ਼ਮਾ ਹੋਇਆ। ਬਸ ਇੱਕੋ ਹੀ ਗਊ ਮਾਤਾ ਤੋਂ ਮੰਗਦਾ ਤੇ ਕ੍ਰਿਸ਼ਨ ਭਗਵਾਨ ਜੀ ਤੋਂ ਵੀ ਇਹਦੀ ਉਮਰ ਲੰਮੀ ਹੋਵੇ, ਵੀ ਇਹਨੂੰ ਕੋਈ ਦਿੱਕਤ ਨਾ ਆਵੇ।
ਤੇ ਇਹ ਜਿਹੜੀ ਇਹਦੀ ਅ, ਅਦਭੁਤ ਜਿਹੜੀ ਇਹਨੂੰ ਕਰਦੀ ਆ, ਉਹ ਕੀ ਵਿਸ਼ੇਸ਼ਤਾ ਕੀ ਹੈ?
ਉਹਦੀ ਇਹਦੀ ਵਿਸ਼ੇਸ਼ਤਾ ਜੀ, ਦੋ ਮੁੱਖ ਹੈ ਇਹਦੇ, ਦੋ ਚਾਰ ਅੱਖਾਂ ਹੈ ਜੀ ਤੇ ਦੋਨੇ ਮੂੰਹ ਇਕੱਠੇ ਚੱਲਦੇ ਆ ਜੀ। ਜਦੋਂ ਅਸੀਂ ਇਹਨੂੰ ਫੀਡ ਦਿੰਨੇ ਆ, ਇੱਕ ਮੂੰਹ ਨਹੀਂ ਚੱਲਦਾ, ਦੋਨੇ ਇਕੱਠੇ ਚੱਲਦੇ ਆ ਜੀ।
ਇਸ ਤੋਂ ਪਹਿਲਾਂ ਕਦੇ ਹੋਇਆ ਕਦੇ?
ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜੀ। ਹੁਣ ਡਾਕਟਰ ਸਾਹਿਬ ਨੇ ਜ਼ਰੂਰ।